ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਹੁਣ ਉਤਾਵਲੇ ਹੋ ਗਏ। ਬਸੰਤ ਕੌਰ ਬੇਚੈਨ ਬੈਠੀ ਨੂੰ ਛੱਡ ਗਏ, ਜਿਸ ਦਾ ਜੀਅ ਕਾਹਲਾ ਹੈ ਕਿ ਛੇਤੀ ਪਤਾ ਲੱਗੇ। ਦਿਲ ਨੂੰ ਹੁਣ ਕੁੜੱਲ ਨਹੀਂ ਪੈਂਦੀ, ਪਰ ਬੇਚੈਨੀ ਹੁੰਦੀ ਹੈ ਕਿ ਕਿਵੇਂ ਉੱਡ ਜਾਵਾਂ ਮਾਝੇ ਤੇ ਧੀ ਇਉਂ ਟੋਲ ਲਵਾਂ ਜਿਵੇਂ ਕੋਇਲ ਉਡਾਰੀਆਂ ਮਾਰ ਬੱਚੇ ਨੂੰ ਲੱਭ ਲੈਂਦੀ ਹੈ। ਪਰ ਫੇਰ ਨਿਰਾਸ਼ਾ ਆਉਂਦੀ ਹੈ ਕਿ ਖ਼ਬਰੇ ਉਹ ਨਾ ਆਈ ਹੋਵੇ, ਉਸ ਦਾ ਪਤਾ ਅਜੇ ਨਾ ਲੱਗਾ ਹੋਵੇ। ਇਸੇ ਹਾਲ ਰਾਤ ਪੈ ਗਈ। ਪਤੀ ਜੀ ਆ ਗਏ, ਸਾਰੀ ਵਿਥਿਆ ਉਹਨਾਂ ਨੂੰ ਸੁਣਾਈ। ਉਹ ਵੀ ਸੋਚੀਂ ਪੈ ਗਏ, ਪਰ ਫੇਰ ਆਖਣ ਲੱਗੇ, ਜੇ ਗੁਰਮਤੇ ਦੇ ਵੇਲੇ ਬੱਚੀ ਸ਼ਤਰੂਜੀਤ ਸਿੰਘ ਦੇ ਬੇਟੇ ਨਾਲ ਪੁੱਜੀ ਹੈ, ਤਦ ਹੁਣ ਤੱਕ ਉਹ ਘਰ ਅੱਪੜਦੀ ਜਾਂ ਬੌਰੀਆਂ ਵਾਲੇ ਦਾਤਾ ਜੀ ਸਾਨੂੰ ਖ਼ਬਰ ਘੱਲ ਕੇ ਆਂਦਰੀਂ ਠੰਢ ਪਾਉਂਦੇ। ਉਹ ਬੜੇ ਮ੍ਰਿਦੁਲ ਹਨ, ਨਰਮ ਦਿਲ ਵਾਲੇ ਹਨ, ਕੂਲੇ-ਕੂਲੇ ਪ੍ਰੇਮ ਦਾ ਰੂਪ ਹਨ। ਬਸ ਨਾਮ ਵਿੱਚ ਰਤੇ, ਰੱਬੀ ਨਾਲ ਲੱਗੇ ਰਹਿਣਾ, ਕੁਛ ਕਰਨਾ ਤਾਂ ਭਲਾ ਉਹਨਾਂ ਕਿਉਂ ਸੁੱਧ ਨਾ ਘੱਲੀ। ਅਕਾਲ ਬੁੰਗੇ ਵੱਲੋਂ ਹੀ ਸੂਹ ਆ ਜਾਂਦੀ, ਸੋ ਵਿਸਵਾ ਬੱਚੀ ਨਹੀਂ ਆਈ। ਬਸੰਤ: ਸਾਈਆਂ ਜੀਓ, ਜੁਗ ਜੁਗ ਜੀਓ, ਸੌ ਗੱਲਾਂ ਹੋ ਜਾਂਦੀਆਂ ਹਨ, ਪਤਾ ਤਾਂ ਮੰਗਾਓ ਨਾ। ਇਹ ਜੋ ਹੁਣ ਅਵੱਲੀ ਧੂਹ ਸ਼ੁਰੂ ਹੋਈ ਹੈ ਤੇ ਘਬਰਾ ਪਾਉਂਦੀ ਹੈ, ਇਹ ਤਾਂ ਕਿਸੇ ਪਿੜ ਪੱਤਣ ਲੱਗੇ। ਪਤੀ: ਜੀਓ ਜੀ, ਸੱਤ ਬਚਨ। ਮੈਂ ਤਾਂ ਤੁਸਾਂ ਨਾਲ ਇਹ ਇੱਕ ਵਿਚਾਰ ਦੀ ਗੱਲ ਕੀਤੀ ਹੈ, ਬਾਕੀ ਸਵੇਰੇ ਹੀ ਕਿਸੇ ਨੂੰ ਪੰਜਾਬ ਟੋਰਦਾ ਹਾਂ। ਰਾਹ ਖੇੜੇ ਦੇ ਕੀ ਹਾਲ ਹਨ, ਪਤਾ ਕਰ ਲਵਾਂ, ਫੇਰ ਮੈਂ ਆਪ ਵੀ ਜਾਣ ਨੂੰ ਤਿਆਰ ਹਾਂ। ਅਕਾਲ ਬੁੰਗੇ ਦੇ ਜਥੇਦਾਰ ਨੂੰ ਮਿਲਾਂਗਾ, ਬੌਰੀਆਂ ਵਾਲੇ ਦਾਤਾ ਜੀ ਨੂੰ ਮਿਲਾਂਗਾ। ਜਦੋਂ ਉਹ ਪਿਛਲੀ ਵੇਰ ਅਫ਼ਗਾਨਿਸਤਾਨ ਨੂੰ ਟੁਰੇ ਸਨ, ਬੱਚੀ ਵਾਸਤੇ ਮੈਂ ਖਾਸ ਜਾ ਕੇ ਆਖਿਆ ਸੀ। ਇਸ ਪ੍ਰਕਾਰ ਪਤੀ-ਪਤਨੀ ਦੀਆਂ ਰਾਤ ਗੱਲਾਂ-ਬਾਤਾਂ ਹੁੰਦਿਆਂ-ਹੁੰਦਿਆਂ ਦੋਹਾਂ ਨੂੰ ਨੀਂਦ ਪੈ ਗਈ, ਪਰ ਉੱਖੜਵੀਂ, ਕਦੇ ਪਈ ਕਦੇ ਖੁੱਲ੍ਹ ਗਈ। ਹਾਂ ਜੀ, ਦਿਨ ਲੰਘਦੇ ਗਏ, ਦਿਨ ਲੰਘਦੇ ਹਨ, ਕਦੇ ਦਿਨ ਅਟਕੇ ਹਨ? ਦੁੱਖ ਹੋਵੇ, ਸੁੱਖ ਹੋਵੇ, ਟਿਕਾਉ ਹੋਵੇ, ਉੱਚੜ ਚਿੱਤੀ ਘਬਰਾ ਹੋਵੇ, ਜੋ ਹੋਵੇ ਸੋ ਹੋਵੇ, ਦਿਨ ਲੰਘੀ ਜਾਂਦੇ ਹਨ। ਸੋ ਲੰਘਦੇ ਹੀ ਗਏ। ਮਾਂ ਕਦੇ ਘਬਰਾ ਵਿੱਚ, ਕਦੇ ਅਰਦਾਸ ਵਿੱਚ, ਕਦੇ ਟਿਕਾਉ ਵਿੱਚ, ਕਦੇ ਉੱਚੀ ਕਦੇ ਗਿਣਤੀਆਂ ਵਿੱਚ ਲੱਗੀ ਰਹੀ। ਕਾਕੀ ਦੇ ਪਿਤਾ ਜੀ ਨੇ ਇੱਕ ਇਤਬਾਰੀ ਬੇਦਰਕਾ ਅਕਾਲ ਬੁੰਗੇ ਦੇ ਜਥੇਦਾਰ ਵੱਲ ਟੋਰਿਆ। ਇੱਕ ਪਟਿਆਲੇ ਟੋਰਿਆ ਜੋ ਮਤਾ ਰਿਆਸਤ ਵੱਲੋਂ ਗੁਰਮਤੇ 'ਤੇ ਗਏ ਕੋਈ ਸੱਜਣ ਸੁੱਧ ਲਿਆਏ ਹੋਣ, ਪਰ ਅਜੇ ਕਿਸੇ ਪਾਸਿਓਂ ਕੋਈ ਨਹੀਂ ਸੀ ਮੁੜਿਆ। ਰਾਤ ਪਹਿਰ ਬੀਤ ਚੁੱਕੀ ਹੈ। ਚੰਦਰਮਾ ਦੀ ਚਾਂਦਨੀ ਛਟਕ ਰਹੀ ਹੈ। ਜਿਨ੍ਹਾਂ ਪਾਣੀਆਂ 'ਤੇ ਪੈ ਰਹੀ ਹੈ, ਉਹ ਚਾਨਣ ਦੇ ਆਸਰੇ ਚੰਦ ਦਾ ਦਰਸ਼ਨ ਕਰ ਰਹੇ ਖਿੜ-ਖਿੜ ਹੱਸ ਰਹੇ ਹਨ। ਜਿਨ੍ਹਾਂ ਰੇਤਿਆਂ 'ਤੇ ਪੈ ਰਹੀ ਹੈ, ਉਹਨਾਂ ਦੇ ਚਮਕਦੇ ਕਿਣਕੇ ਚੰਦ ਵੱਲ ਨਜ਼ਰ ਲਾਈ ਹੁਲਾਰਿਆਂ ਵਿੱਚ ਨੈਣ ਚਮਕੇ ਪਾ ਰਹੇ ਹਨ।
ਕੁਦਰਤ ਅਡੋਲ ਹੈ, ਸਾਰੇ ਸੁੱਤੇ ਪਏ ਹਨ। ਤਾਰੇ ਸੁੱਤਿਆਂ ਨੈਣਾਂ ਨੂੰ ਵੇਖ-ਵੇਖ ਸੈਨਤਾਂ ਮਾਰਦੇ ਹਨ, ਪਰ ਸੁੱਤੇ ਨੈਣ ਸੁੱਤੇ ਹੀ ਪਏ ਹਨ। ਕੁਝ ਸਾਰ ਨਹੀਂ ਕਿ ਅਰਸ਼ਾਂ ਤੋਂ ਕੌਣ ਨੂਰ ਵਰਸਾ ਰਹੇ ਹਨ। ਬਸੰਤ ਕੌਰ ਦੇ ਘਰ ਮਲੱਕੜੇ ਬੂਹਾ ਖੜਕਿਆ। ਸਿੰਘ ਜੀ ਤਾਂ ਸੌਂ ਗਏ ਸਨ, ਪਰ ਬੀਬੀ ਜੀ ਅਜੇ ਜਾਗ ਰਹੇ ਸੀ। ਦੀਵਾ ਟਿਮਟਿਮਾ ਰਿਹਾ ਸੀ। ਬੀਬੀ ਆਪਣੇ ਬਿਸਤਰੇ 'ਤੇ ਲੇਟੀ ਝਰੋਖਿਆਂ ਵਿੱਚੋਂ ਆ ਰਹੇ ਚੰਦ 'ਤੇ ਤੱਕ ਰਹੀ ਤਾਰਿਆਂ ਨਾਲ ਗੱਲਾਂ ਕਰ ਰਹੀ ਸੀ। ਆਵਾਜ਼ ਸੁਣ ਕੇ ਚੁਬਾਰੇ ਵਿੱਚੋਂ ਸਹਿਜੇ ਬੋਲੀ, "ਭਾਈਆ ਜੀ, ਕੌਣ ਹੈ?" ਆਵਾਜ਼, "ਲਿੱਟਾਂ ਵਾਲੇ।" ਆਵਾਜ਼ ਪਛਾਣ ਕੇ ਬੀਬੀ ਛੇਤੀ-ਛੇਤੀ ਹੇਠਾਂ ਉਤਰੀ। ਸਹਿਜੇ ਹੋੜਾ ਪੁਆਇਆ, ਜੰਦਰਾ ਖੋਲ੍ਹਿਆ, ਕੁੰਡਾ ਖੋਲ੍ਹਿਆ, ਆਖਿਆ, "ਜੀਓ ਆਇਆਂ ਨੂੰ।" ਪਰ ਇਸ ਛਿਨ ਚੇਤਾ ਆ ਗਿਆ ਕਿ ਚੁਬਾਰੇ ਵਿੱਚ ਬੈਠਣ ਨੂੰ ਥਾਂ ਨਹੀਂ, ਮੈਂ ਛੇਤੀ ਜਾ ਕੇ ਥਾਂ ਬਣਾਵਾਂ, ਕੁੰਡਾ ਮਾਰ ਆਇਆ ਜੇ। ਕਹਿੰਦੀ ਉਤਾਵਲੀ-ਉਤਾਵਲੀ ਬਸੰਤ ਉੱਤੇ ਚਲੀ ਗਈ। ਮੰਜਾ ਆਪਣਾ ਚਾਇਆ, ਪੀੜ੍ਹੀ ਸੰਤਾਂ ਵਾਸਤੇ ਡਾਹੀ ਤੇ ਜ਼ਰਾ ਵਿੱਥ 'ਤੇ ਸੱਫ ਵਿਛਾ ਕੇ ਬੈਠ ਗਈ ਤੇ ਸੋਚਣ ਲੱਗ ਪਈ, ਸੁੱਖ ਹੋਵੇ ਸੰਤ ਐਸ ਵੇਲੇ ਆਏ ਹਨ। ਖ਼ਬਰੇ ਸੁੱਖ ਦੀ ਸੋਅ ਲਿਆਏ ਹੋਣ। ਖ਼ਬਰੇ ਮੇਰੇ ਦਿਲ ਅਣਹੋਣੀਆਂ ਆਸਾਂ ਦੇ ਜੋ ਸੱਪ ਜਗਾ ਗਏ ਹਨ, ਨਿਰਾਸਾ ਦੀ ਸੋਅ ਲਿਆ ਕੇ ਉਹਨਾਂ ਦੇ ਫੁੰਕਾਰੇ ਠੰਡੇ ਕਰਨ ਆਏ ਹਨ। ਇਸ ਪ੍ਰਕਾਰ ਦੇ ਖ਼ਿਆਲ ਬਿਜਲੀ ਦੇ ਵੇਗ ਵਾਂਗੂੰ ਸਿਰ ਵਿੱਚੋਂ ਲੰਘਦੇ ਹਨ ਕਿ ਇੰਨੇ ਨੂੰ ਪੌੜੀਆਂ ਵਿੱਚੋਂ ਚੜ੍ਹਨ ਦੀ ਆਵਾਜ਼ ਆਈ, ਪਰ ਕਦਮ ਹੌਲੇ ਹਨ, ਪੌਖੜ ਦੀ ਆਵਾਜ਼ ਮੱਧਮ ਹੈ। ਰਾਤ ਹੋਣ ਕਰਕੇ ਸੰਤ ਜਾਣ ਕੇ ਹੌਲੇ ਕਦਮ ਸੁੱਟਦੇ ਹੋਣਗੇ ਤਾਂ ਜੋ ਗੁਆਂਢੀ ਨਾ ਕੋਈ ਜਾਗੇ। ਸੋਚਦੀ-ਸੋਚਦੀ ਬਸੰਤ ਕੌਰ ਦੇ ਦਿਮਾਗ਼ ਅੱਗੋਂ ਇੱਕਦਮ ਸਾਰੇ ਵਿਛੋੜੇ ਦਾ ਬੀਤਿਆ ਨਕਸ਼ਾ ਲੰਘਿਆ। ਨੈਣ ਭਰ ਆਏ ਤੇ ਲੂੰ-ਕੰਡੇ ਖੜ੍ਹੇ ਹੋ ਗਏ। ਹਾਏ! ਸਤਵੰਤ ਦਾ ਸੰਕਲਪ ਚੀਰਦਾ-ਚੀਰਦਾ ਕਲੇਜੇ ਵਿੱਚੋਂ ਲੰਘਿਆ। ਇੰਨੇ ਨੂੰ ਆ ਗਏ ਭਗਵੇ ਚੋਲੇ ਵਾਲੇ। ਅੰਦਰ ਲੰਘ ਮਾਂ ਦੇ ਡੁਬਡੁਬਾਏ ਨੈਣਾਂ ਨੇ ਵੜਦੇ ਤੱਕੇ, ਪਰ ਚੋਲੇ ਵਾਲੇ ਪੀੜ੍ਹੀ 'ਤੇ ਨਹੀਂ ਬੈਠੇ, ਘੜੰਮ ਬਸੰਤ ਦੀ ਗੋਦ ਵਿੱਚ ਤੇ ਗਲਵੱਕੜੀ ਪਾ ਲਈ। ਇੱਕ ਛਿਨ ਤੇ ਵੀ ਕਿੰਨੇ ਹੀ ਨਿੱਕੇ ਹਿੱਸੇ ਵਿੱਚ, ਜਿੰਨੇ ਚਿਰ ਵਿੱਚ ਕਿ ਬੀਬੀ ਤ੍ਰਭਕੀ ਕਿ ਹੈ, ਸੰਤ ਕੀ ਆਖ ਤੇ ਮੇਰੀ ਗੋਦੀ ਵਿੱਚ ਬੈਠਣਾ ਕੀ ਆਖ। ਹਾਂ, ਉਸ ਤੋਂ ਵੀ ਤਿੱਖੇ ਵੇਗ ਨਾਲ ਝੋਲੀ ਬੈਠੀ ਸੁਰਤ ਦੀ ਆਵਾਜ਼ ਆਈ, "ਅੰਮੀ!" ਤੇ ਗਲਵੱਕੜੀ ਪੈ ਗਈ ਹੋਰ ਤਿੱਖੀ। ਗਲਵੱਕੜੀ ਹੋ ਗਈ ਚੰਬੜ, ਕਰੜੀ ਬੇਤਰਸ ਚੰਬੜ, ਘੁੱਟ ਕੇ ਘੁੱਟੀ ਰਹਿ ਜਾਣ ਵਾਲੀ ਚੰਬੜ। ਡਾਢੇ ਹੀ ਤਿੱਖੇ ਨੱਸੇ ਜਾਂਦੇ ਸਮੇਂ ਦੇ ਡਾਢੇ ਨਿੱਕੇ ਚਿਰ ਵਿੱਚ ਮਾਂ ਦਾ ਤੜਫਦਾ ਹਿਰਦਾ ਉਸ ਮਿੱਠੀ ਛੋਹ ਔਰ ਉਸ ਮਮਤਾ ਭਰੀ ਆਵਾਜ਼ ਨੂੰ ਸਿਆਣ ਗਿਆ ਤੇ ਸਿਆਣਦੇ ਸਾਰ ਆਪ ਮੁਹਾਰੇ ਮਾਂ ਦੀਆਂ ਬੱਚੀ ਦੇ ਦੁਆਲੇ ਕਲਾਈਆਂ ਚੰਬੜ ਗਈਆਂ। ਸਿਰ ਨੂੰ ਇੱਕ ਬੇਸੁਧੀ ਛਾ ਗਈ। ਚੌਹਾਂ ਹੀ ਕਲਾਈਆਂ ਦੀ ਘੁੱਟ ਅਸਹਿ ਚੰਬੜ ਹੈ। ਹਾਏ ਪਿਆਰ!
ਤੇਰੀਆਂ ਪੀੜਾਂ ਹਰ ਲੈਣ ਵਾਲੀਆਂ ਅਦਾਵਾਂ, ਵਾਹ-ਵਾਹ। ਉਸ ਡਾਢੀ ਘੁੱਟ ਵਿੱਚ ਦੋਹਾਂ ਨੂੰ ਹੋਸ਼ ਹੀ ਨਹੀਂ। ਜੁੱਸੇ ਤੋਂ ਵੱਧ ਚੰਬੜੇ ਹਨ, ਘੁੱਟੀਜੇ ਹਨ, ਪਰ ਘੁੱਟ ਦੀ ਪੀੜ ਨਹੀਂ ਪਈ। ਹਾਂ, ਜੁੱਸੇ ਘੁੱਟੀਜੇ ਸਨ ਕਿ ਨੇੜੇ ਤੋਂ ਨੇੜੇ ਹੋ ਜਾਣ, ਪਰ ਇਸ ਤੋਂ ਵੱਧ ਹੋਰ ਨੇੜੇ ਕੀ ਹੋਣ? ਨੇੜੇ ਤੋਂ ਨੇੜੇ ਤਾਂ ਮਨ ਹੁੰਦੇ ਹਨ। ਸੋ ਹੁਣ ਉਹ ਵੀ ਹੋ ਗਏ ਹਨ ਨੇੜੇ ਤੋਂ ਨੇੜੇ, ਆਪੋ ਵਿੱਚ ਘੁਲ-ਮਿਲ ਲੀਨ ਹੋ ਗਏ ਹਨ। ਮਨ ਵਿੱਚ ਮਨ, ਪ੍ਰੇਮ ਦੀ ਪਿਘਲਾਹਟ ਤੇ ਮਮਤਾ ਦੀ ਧਾਹ ਵਜਵੀਂ ਖਿੱਚ ਨਾਲ, ਹਾਂ, ਆਪੇ ਵਿੱਚ ਮਨ ਗੁੰਮ ਹੋ ਗਏ ਹਨ ਜਾਂ ਆਖੋ ਬੇਸੁੱਧ ਹੋ ਗਏ ਹਨ, ਬੇਸੁਰਤ ਹਨ। ਪਰ ਵੇਖੋ, ਸੁਰਤ ਤਾਂ ਸੁਰਤ ਵਿੱਚ ਰਲ-ਮਿਲ ਗਈ ਹੈ, ਸੁਰਤ ਸੁਰਤ ਵਿੱਚ ਪਰੋ ਹੋ ਗਈ ਹੈ। ਸੂਰਤਾਂ ਬੇਸੁਰਤ ਕਿਉਂ ਹਨ? ਸੁਰਤ ਸੁਰਤ ਵਿੱਚ ਰਲ ਕੇ ਮਗਨਾਨੰਦ ਹੋ ਰਹੀ ਹੈ। ਉਹ ਯਤਨ ਜੋ ਜੁੱਸਿਆਂ ਨੇ ਇੱਕ ਹੋਣ ਦਾ ਕੀਤਾ ਹੈ, ਉਹਨਾਂ ਮਨਾਂ ਦੇ ਇੱਕ ਹੋ ਜਾਣ ਵਿੱਚ ਆਪਣੇ ਮਨੋਰਥ ਦੇ ਕਮਾਲ ਨੂੰ ਅੱਪੜ ਗਿਆ ਹੈ। ਮਨ ਮਨ ਵਿੱਚ ਲੀਨ ਹੈ, ਚਿੱਤ ਚਿੱਤ ਵਿੱਚ ਸਮਾ ਰਿਹਾ ਹੈ। ਰੰਗ ਲੱਗ ਰਿਹਾ ਹੈ। ਰੰਗ ਨੇ ਦੋ ਰੰਗ ਇੱਕ ਰੰਗ ਕੀਤੇ ਹਨ। ਰੰਗ ਘਣਾ ਹੋ ਰਿਹਾ ਹੈ। ਮਾਂ ਧੀ ਪ੍ਰੇਮ ਵਿੱਚ, ਧੀ ਮਾਂ ਪ੍ਰੇਮ ਵਿੱਚ ਗੁੰਮ ਹਨ। ਗੁੰਮ ਹਨ, ਗੁੰਮ ਰਹੋ, ਜੀਓ ਜੀ ਗੁੰਮ ਰਹੋ ਪ੍ਰੇਮੀਓ। ਇਹੋ ਹੀ ਵੇਲਾ ਜੇ, ਇਹੋ ਛਿਨ ਹੈ ਕਿ ਜਿਸ ਨੂੰ ਦੋਵੇਂ ਲੋਚਦੇ ਹਨ। ਇਹੋ ਪਿਆਰ ਸੰਗਮ ਹੈ, ਜਿਸ ਵਿੱਚ ਵਿੱਥਾਂ ਵਾਲੇ ਵਿੱਥਾਂ ਮੇਟ ਕੇ ਆਪੇ ਵਿੱਚ ਗੁੰਮਦੇ ਹਨ। ਭਾਗ ਹੋਣ ਤਾਂ ਗੁੰਮਿਆ ਆਪਾ ਕਿਸੇ ਹੋਰ ਉਚੇਰੀ ਚੋਟੀ 'ਤੇ ਜਾ ਲੱਭਦਾ ਹੈ। ਹਾਂ, ਮਾਂ ਧੀ, ਹਾਂ ਬੇਟੀ, ਅਮੀਮ ਗੁੰਮ ਹੋਈਆਂ ਰਹੋ, ਜਦ ਤੱਕ ਸਮਾਂ ਆਗਿਆ ਦੇਵੇ ਆਪੋ ਵਿੱਚ ਮਿਲੀਆਂ ਆਪੇ ਵਿੱਚ ਗੁੰਮ ਰਹਿਣਾ। ਇਸ ਆਪਾ ਘੁਲਮਿਲ ਸਮਾਧੀ ਵਿੱਚ, ਇਸ ਆਪੇ ਦੇ ਆਪੇ ਤੋਂ ਭੁੱਲ ਆਪਿਆਂ ਵਿੱਚ ਸਮਾਈ ਪਾਉਣ ਵਾਲੀ ਸਮਾਧੀ ਨੇ ਪਰਤਾ ਖਾਧਾ। ਲੰਮੇ-ਲੰਮੇ ਸਾਹ ਆਏ। ਮਾਂ ਦਾ ਹੱਥ ਪਿੱਠ 'ਤੇ ਫਿਰਨ ਲੱਗਾ। ਪਹਿਲੀ ਆਵਾਜ਼ ਆਈ, "ਸਤਵੰਤ।" ਦੂਜੀ ਆਵਾਜ਼ ਆਈ, "ਅੰਮੀ, ਜੀਓ ਅੰਮੀ।" ਪਰ ਹੁਣ ਫਿਰ ਬੇਸੁੱਧੀ ਦੀ ਲਹਿਰ ਜਿਹੀ ਛਾਂਦੀ ਜਾਂਦੀ ਹੈ। ਮੁੜ-ਮੁੜ ਸਿਰ ਵਿੱਚ ਵੱਜਦੀ ਹੈ, ਪਰ ਘੱਟ ਵੱਜਦੀ ਹੈ। ਮੁੜ-ਮੁੜ ਵੱਜਦੀ ਢਿੱਲੀ ਹੁੰਦੀ ਜਾਂਦੀ ਹੈ। ਪਿੱਠ 'ਤੇ ਹੱਥ ਫਿਰਦੇ ਹਨ, ਮੱਥਾ ਚੁੰਮੀਦਾ ਹੈ ਤੇ ਹੋਸ਼ ਕੰਮ ਕਰਦੀ ਹੈ। ਹੁਣ ਮਾਂ ਵੇਖਦੀ ਹੈ ਬੱਚੀ ਦਾ ਮੁਖੜਾ, ਫਿਰ ਗਲੇ ਲਾ ਲੈਂਦੀ ਹੈ। ਇਉਂ ਮਿਲਦਿਆਂ ਹੁਣ ਸੰਸੇ ਹੋਰੀਂ ਆ ਗਏ ਹੈਂ। ਇਹ ਸਤਵੰਤ ਹੈ ਕਿ ਸਤਵੰਤ ਦਾ ਸੁਪਨਾ? ਨੈਣ ਤਾਂ ਉਸ ਪਿਆਰ ਨਸ਼ੇ ਵਿੱਚ ਮਿਟ-ਮਿਟ ਜਾਂਦੇ ਹਨ, ਖੁੱਲ੍ਹਦੇ ਹਨ, ਦੇਖਦੇ ਹਨ, ਪਰ ਮਨ ਕਹਿੰਦਾ ਹੈ ਸੁਪਨਾ ਹੈ, ਕਈ ਵੇਰ ਆਇਆ। ਫਿਰ ਧੀ ਨੂੰ ਘੁੱਟ ਲੈਂਦੀ ਹੈ, ਜ਼ੋਰ ਨੂੰ ਘੁੱਟਦੀ ਹੈ, ਤਕੜਾ ਜੱਫਾ ਮਾਰਦੀ ਹੈ, ਮਤੇ ਅੱਜ ਵੀ ਇਹ ਸੁਪਨਾ ਹੀ ਨਾ ਹੋ ਜਾਵੇ। ਫਿਰ ਪੁੱਛਦੀ ਹੈ, "ਸਤਵੰਤ ਤੂੰ ਹੈਂ?" ਧੀ: ਅੰਮੀ ਜੀ। ਮਾਂ: ਸੱਚਮੁੱਚ? ਧੀ: ਅੰਮੀ ਜੀ।
ਮਾਂ, ਤੂੰ ਸੁਪਨਾ ਤਾਂ ਨਹੀਂ? ਧੀ ਘੁੱਟ ਕੇ ਜੱਫਾ ਮਾਰਦੀ ਹੈ। ਉਹ ਮਾਂ ਦੀ ਛਾਤੀ ਨਾਲ ਸਿਰ ਸਹਿਲਾ-ਸਹਿਲਾ ਕੇ ਲਾਉਂਦੀ ਹੈ। ਊਂ-ਊਂ ਕਰਦੀ ਹੈ, ਕਹਿੰਦੀ ਹੈ, ਅੰਮੀ ਮੈਂ ਹਾਂ, ਪਰ ਹਾਏ। ਸੁਪਨਿਆਂ ਹੱਥੋਂ ਕਈ ਵੇਰ ਛੱਲੀ ਜਾ ਚੁੱਕੀ ਮਾਂ ਬਾਹਾਂ ਘੁੱਟ-ਘੁੱਟ ਵੇਖਦੀ ਹੈ। ਪਿੱਠ 'ਤੇ ਚੂੰਡੀ ਭਰਦੀ ਹੈ, ਸਿਰ 'ਤੇ ਕੇਸ ਟਟੋਲਦੀ ਹੈ। ਫਿਰ ਕੰਡ ਨੂੰ ਹੱਥ ਨਾਲ ਦੱਬ ਕੇ ਛਾਤੀ ਨਾਲ ਘੁੱਟਦੀ ਹੈ। ਆਪਣੇ ਹੱਥ ਨੂੰ ਚੱਕ ਮਾਰ ਕੇ ਚੀਸ ਪ੍ਰਤੀਤ ਕਰਦੀ ਹੈ, ਹਾਂ, ਅੱਜ ਸੁਪਨਾ ਨਹੀਂ ਹੈ। ਹੁਣ ਹੋਰ ਹੋਸ਼ ਪਰਤਦੀ ਹੈ, ਨੈਣ ਛਮਾਛਮ ਭਰ ਆਉਂਦੇ ਹਨ, ਲੂੰ ਕੰਡੇ ਖੜ੍ਹੇ ਹੁੰਦੇ ਹਨ, ਅੰਦਰ ਗੁਦਗੁਦੀ ਹੁੰਦੀ ਹੈ। ਆਵਾਜ਼ ਮਾਰਦੀ ਹੈ, ਕੰਠ ਭਰ ਆਉਂਦਾ ਤੇ ਗਦਗਦ ਹੋ ਜਾਂਦਾ ਹੈ। ਮਿੱਠੇ-ਮਿੱਠੇ, ਨਿੱਘੇ-ਨਿੱਘੇ ਤਰੇਲ ਵਰਗੇ ਚਮਕਦੇ ਮੋਤੀ ਸਤਵੰਤ ਦੀਆਂ ਗੱਲ੍ਹਾਂ 'ਤੇ ਪੈ ਰਹੇ ਹਨ। ਪਿਆਰ ਦੇ ਅੰਦਰਲੇ ਸਮੁੰਦਰ ਠਾਠਾਂ ਮਾਰ ਕੇ ਬਾਹਰ ਆ ਗਏ ਹਨ। ਪ੍ਰੀਤਮਾ ਨੂੰ ਆਪਾ ਧਾ-ਧਾ ਕੇ ਮਿਲ ਰਹੇ ਹਨ। ਹੁਣ ਮਾਂ ਨਾ ਪਿਆਰ ਸਮਾਧੀ ਵਿੱਚ ਹੈ, ਨਾ ਸੰਸੇ ਵਿੱਚ। ਕੁਝ ਤਾਂ ਪਿਆਰ ਦੀਆਂ ਉਮੜ ਚੜ੍ਹ ਆਈਆਂ ਕਾਂਗਾਂ ਵਿੱਚ ਰੁੜ੍ਹ ਪਈ ਹੈ। ਧੀ ਨੂੰ ਘੁੱਟਦੀ ਹੈ, ਸਿਰ ਤੇ ਕੰਡ ਪੁਰ ਹੱਥ ਫੇਰਦੀ ਹੈ। ਨੈਣ ਭਰ-ਭਰ ਡੁੱਲ੍ਹਦੇ ਹਨ, ਫੇਰ ਡੁੱਲ੍ਹਦੇ ਹਨ। ਹੱਥ ਫੇਰ ਘੁੱਟਦੇ ਹਨ, ਛਾਤੀ ਨਾਲ ਧੀ ਨੂੰ ਲਾ-ਲਾ ਘੁੱਟਦੇ ਰੱਜਦੇ ਨਹੀਂ। ਕੋਈ ਅਗੰਮ ਦੀ ਧੂਹ ਮਾਂ ਨੂੰ ਬੈਬਲ ਕਰ ਰਹੀ ਹੈ। ਹਾਂ, ਮਾਂ ਉਸ ਆਪਣੇ ਹੀ ਜਿਗਰ ਦੇ ਟੁਕੜੇ ਦੀ ਛੋਹ ਪਾ-ਪਾ ਕੇ, ਛੂਹ ਰਸ ਲੈ-ਲੈ ਕੇ ਜੀਉ ਪੈ ਰਹੀ ਹੈ। ਕਲੇਜੇ ਨੂੰ ਕੁਝ ਹੁੰਦਾ ਹੈ, ਕੀ ਹੁੰਦਾ ਹੈ, ਕੌਣ ਕਹੇ। ਆ ਮਿਲੀ ਹੈ ਧੀ, ਮੇਲ ਵਿੱਚ ਤਾਂ ਖੁਸ਼ੀ ਲੋੜੀਏ, ਪਰ ਇੱਥੇ ਇਸ ਵੇਲੇ ਕੁਝ ਹੋ ਰਿਹਾ ਹੈ, ਕੀ ਹੋ ਰਿਹਾ ਹੈ? ਕੁਝ ਹੋ ਰਿਹਾ ਹੈ। ਮਾਂ ਆਪਣਾ ਸਿਰ ਚਾਉਂਦੀ ਹੈ, ਧੀ ਦੀ ਠੋਡੀ ਹੇਠ ਹੱਥ ਦੇ ਕੇ ਮੂੰਹ ਉੱਚਿਆਂ ਕਰਦੀ ਹੈ। ਵਸਦੇ ਹੰਝੂਆਂ ਦੇ ਸ਼ੀਸ਼ਿਆਂ ਵਿੱਚ ਸਤਰੰਗੀ ਚਾਲ ਵਿੱਚ ਧੀ ਦਾ ਦਰਸ਼ਨ ਕਰਦੀ ਹੈ, ਮੱਥਾ ਚੁੰਮਦੀ ਹੈ। ਫਿਰ ਗਲੇ ਲਿਪਟ ਕੇ ਘੁੱਟ-ਘੁੱਟ ਕੇ ਫਰਨ-ਫਰਨ ਡੁੱਲ੍ਹ ਪੈਂਦੀ ਹੈ। ਮਾਂ ਦੇ ਤਰੇਲ ਮੋਤੀ ਧੀ ਦੀਆਂ ਠੰਡੀਆਂ-ਠੰਡੀਆਂ ਗੱਲ੍ਹਾਂ 'ਤੇ ਪੈ ਰਹੇ ਹਨ, ਪਰ ਧੀ ਦੇ ਤਰੇਲ ਮੋਤੀ ਉਸ ਦੀ ਆਪਣੀ ਝੋਲੀ ਵਿੱਚ ਹੀ ਕਿਰਦੇ ਹਨ। ਸਤਵੰਤ: ਲਵੋ ਬੇਟਾ ਜੀਓ, ਇਹ ਪਿਆਰ, ਇਹੋ ਪਿਆਰ 500 ਮੀਲ ਤੋਂ ਧੂਹ ਲਿਆਏ ਹਨ। ਇਹੋ ਪਿਆਰ ਜ਼ਫਰਾਂ ਨੂੰ ਖੁਸ਼ੀਆਂ ਨਾਲ ਪੁਗਵਾ ਆਏ ਹਨ। ਪਿਆਰ ਖਿੰਨ, ਅੰਦਰਲੇ ਦੀ ਪ੍ਰੇਮ ਪ੍ਰਤੀਤੀ ਦੀ ਛਿੰਨ ਨੂੰ ਮਾਣੋ। ਰਸ ਪ੍ਰੇਮ ਪ੍ਰਤੀਤੀ, ਪ੍ਰੇਮ ਅਨੁਭਵ, ਪ੍ਰੇਮ ਰਸ ਲੀਨਤਾ। ਹਾਂ, ਇਹੋ ਗੁੱਝੇ ਡੂੰਘਾਣਾਂ ਦੇ ਭਾਵ ਹਨ, ਬੇਟਾ ਜੀਓ। ਇਹੋ ਤਾਂ ਜੀਵਨ ਹਨ। ਸਮਾਂ ਪਤਾ ਨਹੀਂ ਕਿੰਨਾ ਲੰਘ ਗਿਆ। ਅੰਮੀ ਅਜੇ ਰੱਜੀ ਨਹੀਂ, ਉਸੇ ਰੰਗ ਵਿੱਚ ਰਤੀ ਹੋਈ ਧੀ ਦੀ ਛੋਹ ਤੋਂ ਪਰੇ ਨਹੀਂ ਹੁੰਦੀ। ਆਪੇ ਰਤਾ ਕੁ ਮੂੰਹ ਤੱਕਣ ਲਈ ਵਿੱਥ ਕਰਦੀ ਹੈ। ਆਪੇ ਫਿਰ ਗਲ ਨਾਲ ਘੁੱਟ ਲੈਂਦੀ ਹੈ।
ਛਮ-ਛਮ ਰੋ ਪੈਂਦੀ ਹੈ। ਵਾਸਤਾ ਈ ਬੱਚੀਏ, ਹੁਣ ਨਾ ਸੁਪਨਾ ਹੋਵੀਂ। ਹੇ ਮੇਰੀ ਆਪਣੀ ਲਾਲੀ ਦੇ ਜੁੱਸੇ, ਹੁਣ ਨਾ ਪਰਛਾਵਾਂ ਹੋ ਜਾਵੀਂ। ਦੂਜਾ ਪਹਿਰ ਵੱਜ ਗਿਆ। ਸਿੰਘ ਜੀ ਨੇ ਪਾਸਾ ਪਰਤਿਆ, ਜਾਗ ਖੁੱਲ੍ਹ ਗਈ। ਚੰਨ ਦਾ ਸਾਰਾ ਚਾਨਣ ਅੰਦਰ ਪੈ ਰਿਹਾ ਸੀ। ਦੀਵਾ ਆਪੇ ਬੁਝ ਗਿਆ ਸੀ। ਸਿੰਘ ਜੀ ਨੂੰ ਕੋਈ ਬੈਠਾ ਦਿਸਿਆ। ਖ਼ਿਆਲ ਆਇਆ, ਬਸੰਤ ਕੌਰ ਬੈਠੀ ਪਾਠ ਕਰਦੀ ਹੋਸੀ। ਪਰ ਦੂਜੀ ਛਿਨ ਬਸੰਤ ਕੌਰ ਭੁੰਜੇ ਬੈਠੀ ਦਿਸੀ। ਫਿਰ ਉਸ ਦੀ ਝੋਲੀ ਵਿੱਚ ਭਗਵੇ ਰੰਗ ਦਾ ਚੋਲਾ ਪਿਆ। ਗਹੁ ਕਰਕੇ ਤੱਕਿਆ ਤਾਂ ਠੀਕ ਭਗਵੇ ਵੇਸ ਵਾਲਾ ਕੋਈ ਬੈਠਾ ਹੈ। ਆਪ ਨੇ ਤਾਰਿਆਂ ਵੱਲ ਤੱਕਿਆ ਤਾਂ ਰਾਤ ਦਾ ਕੁਝ ਅੰਦਾਜ਼ਾ ਲਾਇਆ, ਫਿਰ ਘਬਰਾ ਕੇ ਉੱਧਰ ਤੱਕੇ। ਸੱਚਮੁੱਚ ਕੋਈ ਭਗਵੇ ਰੰਗ ਵਾਲਾ ਗੋਦੀ ਵਿੱਚ ਬੈਠਾ ਹੈ ਔਰ ਦੋਏਂ ਇੱਕ ਦੂਜੇ ਨੂੰ ਚੰਬੜ ਬੈਠੇ ਹਨ। ਆਪਣੇ ਘਰ ਵਿੱਚ ਕਿਸੇ ਬੱਚੇ ਦੇ ਭਗਵੇ ਕੱਪੜੇ ਨਹੀਂ, ਘਰ ਵਿੱਚ ਕੋਈ ਭਗਵਾ ਚਾਦਰਾ ਲੋਈ ਨਹੀਂ। ਇਹ ਕੀ ਹੈ? ਮੇਰੇ ਨੈਣ ਅਜੇ ਖੁੱਲ੍ਹੇ ਨਹੀਂ ਠੀਕ। ਅੱਜ ਥਕੇਵੇਂ ਕਰਕੇ ਨੀਂਦ ਗੂੜ੍ਹੀ ਪਈ ਹੈ। ਅੱਖਾਂ ਅਜੇ ਕੌੜੀਆਂ ਹਨ, ਰੱਜ ਨਹੀਂ ਸੁੱਤੀਆਂ, ਤਦੇ ਰੰਗ ਬਿਰੰਗ ਦਿਖਦੀਆਂ ਹਨ। ਪਰ ਫੇਰ ਕੁਝ ਕਮਰੇ ਵਿੱਚੋਂ ਸੁਆਦ ਸੁਆਦ ਆਵੇ। ਨਾਮ ਜੋ ਸਿੰਘ ਜੀ ਦੇ ਪ੍ਰਾਣਾਂ ਵਿੱਚ ਵਸਦਾ ਸੀ, ਤ੍ਰਿਖਾ ਟੁਰ ਰਿਹਾ ਹੈ। ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਜਿਸ ਦੀ ਸੁੱਤੇ ਅਵਸਥਾ ਹੋ ਚੁੱਕੀ ਸੀ। ਸਿੰਘ ਆਪਣੇ ਨਾਮ ਦੇ ਪ੍ਰਵਾਹ ਵਿੱਚ ਸੁਆਦ ਵਧਿਆ ਦੇਖਦਾ ਹੈ। ਫਿਰ ਨੀਝ ਲਾ ਕੇ ਅੱਖਾਂ ਪੱਟ-ਪੱਟ ਕੇ ਵਹੁਟੀ ਵੱਲ ਦੇਖਦਾ ਹੈ। ਕਹਿੰਦਾ ਹੈ, ਹੈ ਤਾਂ ਭਗਵਾ ਵੇਸ ਤੇ ਮੇਰੀ ਹੀ ਪਿਆਰੀ ਦੀ ਗੋਦ ਵਿੱਚ, ਤੇ ਇਸ ਗੋਦ ਵਿੱਚ ਕੋਈ ਡਾਢਾ ਮਿੱਠਾ ਪਿਆਰਾ ਨਾਮ ਦਾ ਅਲੰਬ ਆਇਆ ਹੈ। ਚਾਹੇ ਚਮਤਕਾਰ ਹੈ ਕੋਈ, ਚਾਹੇ ਸਾਮਰਥ। ਆ, ਦਿਲ ਨੇ ਟੋਹ ਲਾ ਲਈ, ਸੁਗੰਧ ਸੂੰਘ ਲਈ। ਕਿਤੇ ਇਹ ਵਲੀਖਾਂ ਚੀਰ, ਭੇਸ ਵਟਾ ਕੇ ਪੈਂਡੇ ਮਾਰਦੀ ਬੱਚੀ ਤਾਂ ਨਹੀਂ ਆ ਗਈ? ਮੇਰੇ ਹੀ ਜਿਗਰ ਦਾ ਟੁਕੜਾ ਤਾਂ ਨਹੀਂ ਪਿਆਰ ਗੋਦੀ ਵਿੱਚ ਆ ਬੈਠਾ? ਸਮਾਹਿਤ ਚਿੱਤ ਨੂੰ ਫਿਰ ਸੋਚ ਦੀ ਲੋੜ ਨਹੀਂ ਪਈ। ਬੇਵੱਸ ਆਵਾਜ਼ ਨਿਕਲੀ, ਸਤਵੰਤ। ਤੇ ਉਸੇ ਦਮ ਵਿੱਚ ਆਵਾਜ਼ ਆਈ, ਬਾਪੂ ਜੀਓ। ਤੇ ਅਗਲੀ ਛਿਨ ਵਿੱਚ ਜਿਗਰ ਦਾ ਟੁਕੜਾ ਜਿਗਰ ਨਾਲ ਜਾ ਵੱਜਾ। ਪਿਤਾ ਦੀ ਪਿਆਰ ਗੋਦ ਵਿੱਚ ਧੀ ਜਾ ਬੈਠੀ ਤੇ ਛਾਤੀ ਨਾਲ ਧੀ ਦਾ ਸਿਰ ਜਾ ਲੱਗਾ ਤੇ ਧੀ ਦੇ ਸਿਰ ਉੱਤੇ ਟਿਕ ਗਿਆ ਤੇ ਫਿਰ ਪਿਆ ਪਿਆਰਾਂ ਵਾਲਾ, ਨਾਮ ਵਾਲਾ, ਨਾਮ ਰਸੀਆ ਹੱਥ, ਬੇਟਾ ਜੀਓ, ਬੇਟਾ ਜੀਓ। ਉਸ ਨਾਮ ਰਸੀਆ ਰਸਨਾ ਤੋਂ ਉਚਾਰ ਹੋ ਰਿਹਾ ਹੈ। ਹਾਂ, ਉਹਨਾਂ ਰੰਗ ਰਤੜੇ ਨੈਣਾਂ ਤੋਂ ਕੋਈ ਕੋਈ ਤਰੇਲ ਮੋਤੀ ਕਦੇ-ਕਦੇ ਕਿਰਦਾ ਹੈ, ਬੇਟਾ ਜੀਓ ਦੇ ਸੀਸ ਤੇ ਦਸਮ ਦੁਆਰ ਦੇ ਟਿਕਾਣੇ ਪੈਂਦਾ ਹੈ। ਝਰਨ ਝਰਨ ਝਰਨਾਹਟ ਬੇਟਾ ਜੀਓ ਦੇ ਸਰੀਰ ਵਿੱਚ ਹੁੰਦੀ ਹੈ। ਅੰਦਰ ਧੂਹ ਪੈਂਦੀ ਹੈ ਪਿਆਰ ਦੀ। ਹਾਂ, ਨਾਲੇ ਨਾਮ ਅੰਦਰ ਝੂਮਦਾ ਦਿਸਦਾ ਹੈ। ਆਪ ਉਸ ਦੇ ਦੁਆਲੇ ਪਰਕਰਮਾ ਕਰਦਾ ਜਾਪਦਾ ਹੈ।
ਪਿਤਾ ਤੇ ਪਿਆਰ ਦਾ, ਵਿਛੜ ਵਿਛੜ ਮਿਲਿਆਂ ਦਾ ਬੇਸੁੱਧ ਕਰ ਦੇਣ ਵਾਲਾ ਪਿਆਰ ਸੁਆਦ ਝਿਮ-ਝਿਮ ਅੰਮ੍ਰਿਤ ਵਸਦਾ ਪੈ ਰਿਹਾ ਹੈ। ਵਿੱਚ ਨਾਮ ਦੀ ਮਗਨਤਾ, ਨਾਮ ਮਹਾਂਰਸ ਦਾ ਸੁਆਦ ਸਿੰਜਰਦਾ ਹੈ। ਸਤਵੰਤ ਨੂੰ ਬੇਹੋਸ਼ੀ ਦੇ ਦਰਜੇ ਦੀ ਮਗਨਤਾ ਹੈ। ਕਿਸੇ ਵੇਲੇ ਡੋਬਾ, ਕਿਸੇ ਵੇਲੇ ਨਾਮ ਰਸ ਦਾ ਲਹਿਰਾ, ਕਿਸੇ ਵੇਲੇ ਕਲੇਜੇ ਵਿੱਚ ਅਗੰਮੀ ਧੂਹ, ਖਿੱਚ, ਕਸਕ, ਪਿਆਰ ਤੇ ਨੈਣਾਂ ਦਾ ਸਾਰਾ ਹੀ ਡੁੱਲ੍ਹ ਪੈਣਾ। ਆਹਾ ਪਿਆਰ ਰਾਮ ਜੀਓ, ਤੇਰੇ ਸਾਗਰ ਵਾਂਗੂੰ ਅਨੰਤ ਤਰੰਗ, ਤੇਰੇ ਲਹਿਰੇ ਸਦਾ ਨਵੇਂ ਤੋਂ ਨਵੇਂ, ਕੌਣ ਇਹਨਾਂ ਨੂੰ ਗਿਣੇ ਤੇ ਵਰਣਨ ਕਰੇ। ਹਾਂ, ਤੂੰ ਹੋ, ਤੂੰ ਆ, ਤੂੰ ਅੰਦਰ ਲੰਘ, ਝੰਜੋਲ ਤੇ ਹਿਲੋਰੇ ਲਾ ਦੇ, ਜੀਵਨ ਰੁਮਕੇ ਛੇੜ ਦੇ, ਜੀਵਾਂ ਦੇ ਸਾਰੇ, ਜੀਵਾਂ ਦੇ ਜਿੰਨੇ ਹੋ ਸਕਣੀ। ਹਾਂ, ਇਸੇ ਵੇਲੇ ਬੇਟਾ ਜੀਓ, ਇਸ ਪਿਆਰੀ ਗੋਦੀ ਵਿੱਚ, ਰਾਮ ਰਸੀਆ ਗੋਦੀ ਵਿੱਚ ਕੋਈ ਸੁਆਦ ਪੀਂਘਾਂ ਵਿੱਚ ਬੈਠੀ ਝੂਟੇ ਲੈ ਰਹੀ ਹੈ। ਸੋ ਝੂਟੇ ਉਸ ਨੂੰ ਰਸ ਮਗਨ ਕਰ ਰਹੇ ਹਨ। ਹਾਂ, ਮਦਹੋਸ਼ੀ ਹੈ, ਜਿਸ ਮਦਹੋਸ਼ੀ ਵਿੱਚ ਕਲੇਜਾ ਕਸਕਾਂ ਖਾਂਦਾ ਹੈ, ਲੀਨ ਹੁੰਦਾ ਹੈ, ਰਸ ਵਿੱਚ ਡੁੱਬਦਾ ਹੈ। ਸੂਰਤ ਕਿਸੇ ਸ਼ੁਕਰ ਤੇ ਕਿਸੇ ਉਚਿਆਨ ਵਿੱਚ ਉਡਾਰੀ ਮਾਰਦੀ ਹੈ। ਫਿਰ ਵੈਰਾਗ ਲਹਿਰੇ ਮਾਰਦਾ ਤੇ ਨੈਣ ਭਰ ਕੇ ਡੁੱਲ੍ਹ ਪੈਂਦੇ ਹਨ। ਫੇਰ ਕੋਈ ਨਾਮ ਰੰਗ ਦੀ ਲਹਿਰ ਆਉਂਦੀ ਹੈ, ਦਿਲ ਰਸ ਮਗਨਤਾ ਵਿੱਚ ਜਾਂਦਾ ਹੈ। ਫਿਰ ਆਪਾ ਝਰਨਾਹਟ ਖਾ ਕੇ ਬਿਰਹੋਂ ਦੇ ਤਰੰਗ ਤੇ ਮੇਲ ਦੇ ਰੰਗ ਵਿੱਚ ਲਹਿਰ ਖਾ ਜਾਂਦਾ ਹੈ। ਫਿਰ ਆਪਾ ਟਿਕ ਟਿਕ ਕੇ ਕਿਤੇ ਕਿਸੇ ਉੱਚੇ ਰੰਗ ਵਿੱਚ ਲਹਿਰ ਖਾ ਜਾਂਦਾ ਹੈ। ਮਾਂ ਤੱਕ ਰਹੀ ਹੈ, ਨੈਣ ਭਰ ਭਰ ਆ ਰਹੇ ਹਨ, ਕਲੇਜਾ ਠਰ ਰਿਹਾ ਹੈ। ਹੁਣ ਮਨ ਕਹਿ ਰਿਹਾ ਹੈ, ਸੁਪਨਾ ਨਹੀਂ ਪਰ ਪ੍ਰਤੱਖ ਹੈ। ਫਿਰ ਤਸੱਲੀ ਕਰਨ ਲਈ ਆਪਣੇ ਆਪ ਨੂੰ ਚੂੰਡੀ ਵੱਟ ਕੇ ਵੇਖਦੀ ਹੈ। ਫਿਰ ਧੀ ਦੇ ਪਿੰਡੇ 'ਤੇ ਹੱਥ ਫੇਰ ਕੇ ਵੇਖਦੀ ਹੈ। ਉੱਠ ਕੇ ਟੁਰਦੀ ਹੈ। ਪਤੀ ਜੀ ਦੇ ਮੰਜੇ 'ਤੇ ਹੱਥ ਫੇਰ ਕੇ ਤੱਕਦੀ ਹੈ ਕਿ ਮੰਜਾ ਖਾਲੀ ਹੈ। ਫਿਰ ਹੇਠਾਂ ਬੈਠ ਵੇਖ ਕੇ ਉਹਨਾਂ ਚਰਨਾਂ 'ਤੇ ਹੱਥ ਲਾ ਕੇ ਦੇਖਦੀ ਹੈ। ਮਲੱਕੜੇ ਪ੍ਰਤੀਤ ਕਰਦੀ ਹੈ ਕਿ ਉਹਨਾਂ ਦੇ ਹੀ ਚਰਨ ਹਨ। ਪਰ ਵੇਖੋ, ਉਹ ਕਿਸੇ ਉੱਚੇ ਰੰਗ ਵਿੱਚ ਆਰੂੜ੍ਹ ਹਨ ਕਿ ਚਰਨਾਂ ਨੂੰ ਛੂੰਹਦਿਆਂ ਸਾਰ ਉਸ ਉੱਚੇ ਰੰਗ ਦੀ ਰਸ ਭਰੀ ਝਰਨਾਹਟ ਬਸੰਤ ਕੌਰ ਨੂੰ ਵੀ ਛਿੜਦੀ ਹੈ। ਉਹ ਅੱਗੇ ਹੀ ਪ੍ਰੇਮ ਰਾਜ ਦੇ ਪੰਘੂੜੇ ਝੂਟ ਰਹੀ ਸੀ। ਇਸ ਛੂਹ ਨਾਲ ਇੱਕ ਉੱਚੇ ਰਸ ਦੀ ਅਗੰਮੀ ਲਹਿਰ ਆਪਣੀ ਪ੍ਰਤੀਤੀ ਦੇਂਦੀ ਆ ਵੱਜੀ। ਜਾਣਦੀ ਤਾਂ ਸੀ ਪਤੀ ਜੀ ਨਾਮ ਰਸੀਆ ਹਨ, ਕਦੇ-ਕਦੇ ਉਹਨਾਂ ਦੀ ਛੂਹ ਵਿੱਚ ਇਹ ਰੰਗ ਤੱਕਿਆ ਵੀ ਸੀ, ਪਰ ਅੱਜ ਉਹ ਰਸ ਬੜੇ ਜ਼ੋਰਾਂ ਦਾ ਸੀ ਔਰ ਛੈਬਰਾਂ ਲਾ ਲਾ ਕੇ ਵਰਸ ਰਿਹਾ ਸੀ। ਬਸੰਤ ਕੌਰ ਉਸ ਤਰ੍ਹਾਂ ਪਤੀ ਚਰਨਾਂ ਨੂੰ ਛੂੰਹਦੀ ਉਸੇ ਤਰ੍ਹਾਂ ਧਰੇ ਹੱਥ ਚਰਨਾਂ 'ਤੇ ਧਰ ਰਹੀ ਸੀ, ਉਸੇ ਰੰਗ ਵਿੱਚ ਰੰਗ ਮਗਨ ਹੋ ਗਈ। ਆਪ ਆਪਣੇ ਆਪ ਦੇ ਅੰਦਰ ਨਾਮ ਰਸ ਵਿੱਚ, ਹਾਂ ਦਾਤੇ ਦੇ, ਅਰਸ਼ਾਂ ਦੇ ਪਤੀ ਦੇ ਰੰਗ ਵਿੱਚ ਟਿਕ ਗਈ।
ਜੀਓ ਜੀ, ਇਹ ਪ੍ਰੇਮ ਮੂਰਤੀ, ਇਹ ਪਿਆਰਾਂ ਦਾ ਨਕਸ਼ਾ, ਇਹ ਸੱਚੇ ਉੱਚੇ ਗੁਰਮੁਖ ਪ੍ਰੇਮ ਦਾ ਰੰਗ, ਇਹ ਉਸ ਇਸ਼ਕ ਦੇ ਦੇਵਤਾ ਦਾ ਬੁੱਤਖਾਨਾ ਇਸੇ ਤਰ੍ਹਾਂ ਲੱਗਾ ਰਹੇ, ਰਸ ਰੰਗ ਦੀ ਮਿੱਠੀ ਮਿੱਠੀ ਤਰੇਲ ਪੈਂਦੀ ਰਹੇ, ਨਾਮ ਦਾ ਪ੍ਰਵਾਹ ਬਰੀਕ ਬਰੀਕ ਫੁਹਾਰੇ ਵਾਂਗ ਚੱਲਦਾ ਰਹੇ, ਚੰਦਰਮਾ ਚੁੱਕ ਚੁੱਕ ਬਾਰੀਆਂ ਵਿੱਚੋਂ ਅੰਦਰ ਆ ਆ ਦਰਸ਼ਨ ਕਰ ਕਰ ਠਰਦਾ ਰਹੇ, ਤਾਰੇ ਲਟਕ ਲਟਕ ਕੇ ਖਿੜਕੀਆਂ ਵਿੱਚੋਂ ਤੱਕਦੇ ਤੱਕਦੇ, ਲੜੀਕੀਆਂ ਨਜ਼ਰਾਂ ਪਾ ਪਾ ਇਸ ਨੂਰਾਨੀ ਛੂਹ ਨਾਲ ਛੂਹ ਛੂਹ ਕੇ ਚਮਕਦੇ ਡੁਲਕਦੇ ਰਹਿਣ। ਹਾਂ, ਇੱਕ ਰਾਤ ਪਿੱਛੇ ਅਸਾਂ ਸਤਵੰਤ ਕੌਰ ਨੂੰ ਮਾਪਿਆਂ ਨੂੰ ਮਿਲਦੇ ਤੱਕਿਆ ਹੈ। ਪਹਿਲੋਂ ਬੂਹਾ ਖੜਕਿਆ ਸੀ ਤੇ ਬਸੰਤ ਕੌਰ ਦੇ ਪੁੱਛਣ 'ਤੇ ਆਵਾਜ਼ ਆਈ ਸੀ ਕਿ ਲਿਟਾਂ ਵਾਲੇ, ਪਰ ਉੱਪਰ ਆਈ ਸੀ ਸਤਵੰਤ ਭਗਵੇ ਭੇਸ ਵਿੱਚ। ਅਸਲ ਗੱਲ ਇਹ ਸੀ ਕਿ ਪੰਜਾਬ ਵਿੱਚ ਜਗ੍ਹਾ ਜਗ੍ਹਾ ਮਰਹੱਟੇ ਫਿਰ ਰਹੇ ਸਨ। ਲਾਹੌਰ ਵਿੱਚ ਵੀ ਮਰਹੱਟੇ ਕਬਜ਼ਾ ਕਰ ਚੁੱਕੇ ਸਨ। ਅਟਕ ਮੁਲਤਾਨ ਤੱਕ ਕਿਲ੍ਹਿਆਂ 'ਤੇ ਕਬਜ਼ਾ ਰੱਖਦੇ ਹਨ, ਪਰ ਜਗ੍ਹਾ ਜਗ੍ਹਾ ਬਚਵੇਂ ਟਿਕਾਣੀਂ ਸਿੱਖ ਆਪਣੇ ਪੈਰ ਪੱਕੇ ਜਮਾ ਰਹੇ ਸਨ। ਭਾਵੇਂ ਇਹ ਮਰਹੱਟੇ ਸਿੱਖਾਂ ਨਾਲ ਲੜਦੇ ਵੀ ਖੁੱਲ੍ਹ ਕੇ ਨਹੀਂ ਸਨ, ਪਰ ਮੈਲ ਵੀ ਨਹੀਂ ਸੀ ਤੇ ਐਸਾ ਲਾਇਕ ਆਦਮੀ ਸਮੇਂ ਨੇ ਕੋਈ ਨਹੀਂ ਸੀ ਦਿੱਤਾ ਜੋ ਉਸ ਵੇਲੇ ਸਿੱਖ ਤੇ ਮਰਹੱਟਾ ਤਾਕਤਾਂ ਦਾ ਏਕਾ ਕਰਾ ਕੇ ਇੱਕ ਮਿਲਵਾਂ ਟਾਕਰਾ ਬਦੇਸ਼ੀ ਅਫ਼ਗਾਨਾਂ ਦੇ ਲਈ ਤਿਆਰ ਕਰਵਾ ਦਿੰਦਾ। ਸਿੱਖ ਦਬਕੇ ਨਹੀਂ, ਪਰ ਇਹਤਿਆਤ ਕਰਦੇ ਸਨ। ਭਾਵੇਂ ਅਦੀਨਾ ਬੇਗ ਪਾਸੋਂ ਮਾਮਲਾ ਲੈ ਆਏ ਸਨ ਤੇ ਸਰਹੰਦਪੁਰ ਵੀ ਧਾਵਾ ਕਰਕੇ ਨਜ਼ਰਾਨਾ ਲਿਆ ਸੀ, ਪਰ ਤਦ ਵੀ ਉਹ ਜਾਣਦੇ ਸਨ ਕਿ ਸਾਡੀ ਬਜਵੀਂ ਤਾਕਤ ਅਜੇ ਨਹੀਂ ਬਣੀ। ਉੱਧਰੋਂ ਅਫ਼ਗਾਨਿਸਤਾਨ ਤੋਂ ਬਹੁਤ ਸਾਰੀ ਫੌਜ ਦੇ ਟੁਰਨ ਦੀ ਆਵਾਜ਼ ਕੰਨੀਂ ਪੈ ਰਹੀ ਸੀ। ਅਹਿਮਦ ਸ਼ਾਹ ਫੇਰ ਆ ਰਿਹਾ ਸੀ। ਇਸ ਕਰਕੇ ਸਿੱਖਾਂ ਨੇ ਗੁਰਮਤਾ ਸੋਧ ਕੇ ਆਪਣੇ ਸਾਰੇ ਵਰਤਾਰੇ ਜੋ ਵਰਤਣੇ ਸਨ, ਫੈਸਲਾ ਕਰ ਲਏ ਸਨ। ਅਹਿਮਦ ਸ਼ਾਹ ਦੇ ਕਾਬਲੋਂ ਟੁਰਨ ਦੀ ਖ਼ਬਰ ਸੁਣ ਕੇ ਮਰਹੱਟੇ ਪੰਜਾਬ ਵਿੱਚੋਂ ਖਿਸਕਣੇ ਸ਼ੁਰੂ ਹੋਏ, ਇਸ ਦੁਚਿੱਤੀ ਵਿੱਚ ਕਿ ਕਿਤੇ ਮਰਹੱਟਿਆਂ ਨਾਲ ਅੜ ਭੇਟ ਨਾ ਹੋ ਜਾਏ ਜਾਂ ਅਬਦਾਲੀ ਦੇ ਆਇਆਂ ਕੀ ਫੁੱਲ ਖਿੜੇ। ਸ਼ਾਹ ਰਾਹ ਉੱਤੇ ਵਸਦੇ ਨਗਰ ਖੰਨੇ ਵੱਲ ਸਤਵੰਤ ਤੇ ਅਲਾਂਬਾ ਸਿੰਘ ਦੇ ਜਥੇ ਨੂੰ ਖੁੱਲ੍ਹਮ ਖੁੱਲ੍ਹੇ ਟੋਰ ਦੇਣਾ ਦਾਨਾਈ ਨਹੀਂ ਸੀ। ਅਲਾਂਬਾ ਸਿੰਘ ਨਵਾਂ ਜੁਆਨ ਸੀ, ਉਸ ਨੂੰ ਕਿਸੇ ਵਧੇਰੀ ਸਲਾਮਤੀ ਵਾਲੀ ਥਾਂ ਰੱਖ ਕੇ ਸਿੱਖਾਂ ਦੇ ਖਖੇੜ ਬਖੇੜ ਵਾਲੇ ਜੀਵਨ ਲਈ ਤਿਆਰ ਕਰਨਾ ਮੁਨਾਸਬ ਸੀ। ਇਸ ਕਰਕੇ ਉਹ ਮਹਾਰਾਜਾ ਪਟਿਆਲੇ ਦੇ ਸਪੁਰਦ ਹੋਏ, ਜਿੱਥੇ ਉਹਨਾਂ ਨੂੰ 72 ਜੁਆਨ ਹੋਰ ਦੇ ਕੇ 100 ਦੇ ਜਥੇ ਦਾ ਜਥੇਦਾਰ ਥਾਪਿਆ ਗਿਆ ਔਰ ਉਹ ਉੱਥੇ ਰਤਾ ਲਾਂਭੇ ਥਾਂ ਰਹਿ ਕੇ ਕੰਮ ਕਾਜ ਸਿੱਖਣ ਲੱਗੇ। ਸਤਵੰਤ ਜੀ ਨੂੰ ਲਿਟਾਂ ਵਾਲੇ ਸੰਤਾਂ ਦੇ ਨਾਲ ਭਗਵੇ ਭੇਸ ਵਿੱਚ ਆਪਣੇ ਘਰ ਘੱਲਿਆ ਗਿਆ, ਜੋ ਮਿਲ ਵੀ ਆਵੇ ਤੇ ਨਗਰ ਵਿੱਚ ਪਤਾ ਵੀ ਨਾ ਲੱਗੇ। ਪਤਾ ਨਹੀਂ ਸੀ ਕਿ ਅਬਦਾਲੀ ਦੇ ਆਇਆਂ ਦੇਸ਼ ਦਾ ਕੀ ਬਣੇਗਾ ਔਰ ਖ਼ਾਸ ਖੰਨੇ ਦੀ ਤਾਂ ਤਲਾਸ਼ੀ ਹੋਣ ਦੀ ਵੀ ਆਸ ਪੱਕੀ ਸੀ। ਬੂਟਾ ਲਿਟਾਂ ਵਾਲੇ ਸੰਤਾਂ ਨੇ ਹੀ ਆ ਖੜਕਾਇਆ ਸੀ, ਉਹਨਾਂ ਹੀ ਆਖਿਆ ਸੀ ਲਿਟਾਂ ਵਾਲੇ। ਉਹਨਾਂ ਨੂੰ ਹੀ ਬਸੰਤ ਕੌਰ ਇਹ ਕਹਿ ਕੇ ਬੂਹਾ ਭੀੜੀ ਆਉਣਾ ਆਪ ਉਹਨਾਂ ਲਈ ਥਾਂ ਬਣਾਉਣ ਚੁਬਾਰੇ ਚੜ੍ਹ ਗਈ ਸੀ, ਜੋ ਚੁਬਾਰਾ ਡਿਉਢੀ ਦੇ ਉੱਤੇ ਗਲੀ ਵੱਲ ਰੁਖ਼ ਕਰਦਾ ਸੀ। ਡਿਉਢੀ ਦੇ ਅੰਦਰ ਵੜ ਕੇ ਸੰਤ ਤਾਂ ਮੰਜੀ ਡਾਹ ਕੇ ਉੱਥੇ ਹੀ ਬੈਠ ਗਏ ਤੇ ਸਤਵੰਤ, ਜੋ ਸੰਤਾਂ ਦੇ ਮਗਰ ਲੁਕੀ ਖੜ੍ਹੀ ਸੀ ਤੇ ਮਾਂ ਦੀ ਨਜ਼ਰੇ ਨਹੀਂ ਸੀ ਪਈ ਤੇ ਸੀ ਭਗਵੇ ਭੇਸ ਵਿੱਚ ਮਾਂ ਦੇ ਮਗਰੇ ਮਗਰ ਉੱਪਰ ਗਈ ਸੀ। ਸੰਤ ਪ੍ਰੇਮ ਰਾਜ਼ ਦੇ ਜਾਣੂ ਸਨ। ਉਹ ਹੇਠਾਂ ਡਿਉਢੀ ਵਿੱਚ ਇਸ ਲਈ ਰਹੇ ਸਨ ਕਿ ਮਾਤਾ-ਪਿਤਾ ਤੇ ਬੱਚੜੀ ਦੇ ਮਿਲਾਪ ਵੇਲੇ, ਪਿਆਰ ਦੇ ਵਲਵਲਿਆਂ ਦੇ ਉਛਾਲੇ ਤੇ ਰਸਾਂ ਦੇ ਤਰੰਗਾਂ ਵੇਲੇ ਕੋਈ ਗ਼ੈਰ ਨੇੜੇ ਨਾ ਹੋਵੇ। ਸੰਤ ਤਾਂ ਅੰਮ੍ਰਿਤ ਵੇਲੇ ਟੁਰ ਗਏ ਸਨ ਤੇ ਸਤਵੰਤ ਮਾਪਿਆਂ ਦੇ ਘਰ 15 ਕੁ ਦਿਨ ਰਹੀ, ਪਰ ਗੁਪਤ। ਕਿਸੇ ਨੂੰ ਗਿਰਾਂ ਵਿੱਚ ਪਤਾ ਨਹੀਂ ਲੱਗਾ ਕਿ ਇਹਨਾਂ ਦੀ ਕਾਕੀ ਆ ਗਈ ਹੈ। ਇਸ ਤੋਂ ਮਗਰੋਂ ਉਹ ਵੀ ਪਟਿਆਲੇ ਰਾਜ ਵਿੱਚ ਚਲੀ ਗਈ ਤੇ ਆਪਣੇ ਵੀਰ ਦੇ ਜਥੇ ਵਿੱਚ ਸੇਵਾ ਦੇ ਕੰਮ 'ਤੇ ਰਹੀ। ਮਰਹੱਟੇ ਤਾਂ ਹੁਣ ਪੰਜਾਬ ਛੱਡ ਕੇ ਪਰਤ ਚੁੱਕੇ ਸਨ। ਅਬਦਾਲੀ ਦਾ ਇਹ ਹਮਲਾ ਬੇਰੋਕ ਆ ਰਿਹਾ ਸੀ। ਸਿੱਖ ਵੀ ਉਸ ਦੀ ਫੌਜੀ ਤਾਕਤ ਦਾ ਅੰਦਾਜ਼ਾ ਕਰਕੇ ਇੱਧਰ-ਉੱਧਰ ਹੋ ਗਏ। ਉਹ ਤਾਂ ਤਾਕਤ ਬਣਾ ਰਹੇ ਸਨ ਤੇ ਇਉਂ ਲੜਦੇ ਸਨ ਕਿ ਲੜਨ ਮਾਰਨ ਪਰ ਆਪਣੀ ਤਾਕਤ ਗੁਆ ਨਾ ਲੈਣ। ਉਹ ਹਰ ਸਮੇਂ ਦੇ ਫੇਰ ਨੂੰ ਤੇ ਹਰ ਵਟਾਉ ਨੂੰ ਆਪਣੇ ਬਲ ਵਧਾਉਣ ਦਾ ਵਸੀਲਾ ਬਣਾ ਲੈਂਦੇ ਔਰ ਕਦੇ ਭੁਲੇਵੇ ਵਿੱਚ ਆ ਕੇ ਆਪਣਾ ਬਲ ਨਸ਼ਟ ਨਾ ਕਰਦੇ। ਲਾਹੌਰ ਅੱਪੜ ਕੇ ਅਬਦਾਲੀ ਨੇ ਖੁੱਲ੍ਹੀ ਦਰਵਾਜ਼ੀ ਕਬਜ਼ਾ ਕੀਤਾ। ਕਰੀਮ ਦਾਦ ਖਾਂ ਨੂੰ ਹਾਕਮ ਥਾਪ ਕੇ ਆਪ ਦਿੱਲੀ ਨੂੰ ਕੂਚ ਕੀਤਾ। ਉਸ ਨੇ ਦੱਸਿਆ ਕਿ ਮਰਹੱਟੇ ਤਾਂ ਟੁਰ ਗਏ ਹਨ, ਆਪਣੇ ਕਬਜ਼ੇ ਕੀਤੇ ਥਾਉਂ ਵੀ ਨਾਲੇ ਛੱਡ ਗਏ ਹਨ। ਆਪ ਦੇ ਟੁਰ ਜਾਣ ਮਗਰੋਂ ਉਹ ਆ ਸਿਰ ਕੱਢਣਗੇ ਔਰ ਕਿਸੇ ਤੋਂ ਦਬਾਇਆ ਨਹੀਂ ਦੱਬਣਗੇ। ਮਰਹੱਟਿਆਂ ਤੋਂ ਨਹੀਂ ਦੱਬੇ, ਦੁਆਬੇ ਦਾ ਨਵਾਬ ਡਰਦਾ ਹੈ। ਸਰਹੰਦ ਤੁਹਾਡੇ ਮਗਰੋਂ ਫਿਰ ਜਾ ਪਏ ਸਨ। ਇਹ ਸੁਣ ਕੇ 5000 ਫੌਜ ਤੇ ਕੁਝ ਤੋਪਾਂ ਦੇ ਕੇ ਅਬਦਾਲੀ ਨੇ ਅਬਦੁੱਲਾ ਖਾਂ ਨੂੰ ਸਿੱਖਾਂ ਦੇ ਪ੍ਰਬੰਧ ਲਈ ਪੰਜਾਬ ਵਿੱਚ ਗਸ਼ਤ ਕਰਨ ਅਤੇ ਜਿੱਥੋਂ ਸਿੱਖ ਸਿਰ ਕੱਢਣ ਉੱਥੇ ਹੀ ਫੇਹ ਦੇਣ ਲਈ ਛੱਡਿਆ। ਪਰ ਸਿੱਖ ਅਣਜਾਣੇ ਨਹੀਂ ਸਨ ਕਿ ਆਪਣੇ ਆਪ ਨੂੰ ਇਸ ਵੇਲੇ ਤਬਾਹ ਕਰਦੇ, ਜਦ ਕਿ ਉਹਨਾਂ ਦੇ ਪੈਰ ਜੰਮ ਰਹੇ ਸਨ। ਉਹਨਾਂ ਦਾ ਜੋ ਕੁਝ ਸੀ ਆਪਣੇ ਪੈਰਾਂ 'ਤੇ ਸੀ। ਉੱਧਰੋਂ ਦਿੱਲੀ ਦੀ ਜੋ ਤਾਕਤ ਰਹੀ-ਖਹੀ ਸੀ, ਉਹਨਾਂ ਦੇ ਵਿਰੁੱਧ ਸੀ। ਅਫ਼ਗਾਨਿਸਤਾਨ ਦੀ ਤਾਕਤ ਵੀ ਉਹਨਾਂ ਦੇ ਵਿਰੁੱਧ ਸੀ। ਇਹਨਾਂ ਹਾਲਾਤਾਂ ਵਿੱਚ ਉਹ ਬੜਾ ਬਚਾ-ਬਚਾ ਕੇ ਟੁਰਦੇ ਤੇ ਆਪਣੇ ਪੈਰ ਪੱਕੇ ਕਰਦੇ ਔਰ ਤਬਾਹੀ ਦੇ ਵੇਲੇ ਬਚਾਓ ਦੇ ਦਾਉ ਘਾਉ ਕਰ ਲੈਂਦੇ। ਅਬਦੁੱਲਾ ਖਾਂ ਜੋ ਸਿੱਖਾਂ ਲਈ ਥਾਪਿਆ ਗਿਆ, ਉਹ ਸੀ ਜੋ ਇਸ ਤੋਂ ਪਹਿਲੇ ਹਮਲੇ ਵਿੱਚ ਅਬਦਾਲੀ ਵੱਲੋਂ ਕਸ਼ਮੀਰ ਗਿਆ ਸੀ, ਜਿਸ ਨੇ ਕਸ਼ਮੀਰ ਮੁਗ਼ਲ ਕਬਜ਼ੇ ਤੋਂ ਸਦਾ ਲਈ ਛੁਡਾ ਕੇ ਪਠਾਣਾਂ ਦੇ ਕਬਜ਼ੇ ਕੀਤਾ, ਜੋ ਕਿ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਹੀ ਆ ਕੇ ਛੁਡਾਇਆ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।